ਸਭ ਤੋਂ ਫੇਮਸ ਹੈ ਜੀ ਨਿਊਟਰੀ ਕੁਲਚਾ ਸਾਡਾ, ਵੈਜ ਬਿਰਯਾਨੀ ਹੈ ਜੀ, ਫਿਰ ਚਾਂਪ ਕੁਲਚਾ ਵੀ ਸਾਨੂੰ ਬਹੁਤ ਪਿਆਰ ਮਿਲਦਾ ਵਾ। ਹਰ ਚੀਜ਼ ਮਤਲਬ ਵਧੀਆ ਕੁਆਲਿਟੀ ਦੀ ਆ, ਟੇਸਟ ਵਾਈਜ਼ ਵੀ, ਹਾਈਜੈਨਿਕ ਵੀ ਹੈ। ਪਰ ਮੇਰਾ ਇੰਟਰਸਟ ਜ਼ਿਆਦਾ ਇੱਧਰ ਹੀ ਸੀਗਾ ਸ਼ੁਰੂ ਤੋਂ, ਲਾ ਲਓ ਬਚਪਨ ਤੋਂ ਹੀ, ਮਤਲਬ ਨਾ ਥੋਟ ਇੱਧਰ ਹੀ ਚੱਲਦੀ ਸੀਗੀ।
ਲੋਕਾਂ ਵੱਲੋਂ ਕਿੱਦਾਂ ਦਾ ਪਿਆਰ ਮਿਲਦਾ ਪਿਆ?
ਪਿਆਰ ਬਹੁਤ, ਮਤਲਬ ਜਿੰਨੀ ਉਮੀਦ ਸੀ ਉਸ ਤੋਂ ਵੱਧ ਹੀ ਮਿਲਿਆ ਜੀ। ਗੁਰੂ ਸਾਹਿਬ ਦੀ ਬਹੁਤ ਕਿਰਪਾ ਆ। ਬਿਰਿਆਨੀ, ਹਾਂਜੀ, ਵੈਜ ਬਿਰਿਆਨੀ ਹੁੰਦੀ ਆਪਣੀ, ਉਹ ਵੀ ਮਾਰਕੀਟ ਤੋਂ ਅਲੱਗ ਹੀ ਹੁੰਦੀ ਹੈ। ਕਸਟਮਰ ਆਪ ਹੀ ਦੱਸਦੇ ਨੇ, ਰਿਪੀਟਡ ਕਸਟਮਰ ਵੀ ਨੇ, ਬਾਕੀ ਰੋਜ਼ ਨਵੇਂ ਐਡ ਵੀ ਹੁੰਦੇ ਆ। ਹਾਂਜੀ, ਰਿਪੀਟਡ ਹੀ ਲੈ ਕੇ ਆਉਂਦੇ ਨੇ ਨਵਿਆਂ ਨੂੰ। ਕੋਸ਼ਿਸ਼ ਤਾਂ ਰਹੂਗੀ ਜੀ, ਹੋਟਲ ਜਾਂ ਰੈਸਟੋਰੈਂਟ ਜਾਂ ਢਾਬਾ ਘੱਟੋ ਘੱਟ ਵੀ ਉਹ ਤਾਂ ਆਪਾਂ ਉੱਥੇ ਤੱਕ ਤਾਂ ਜਾਈਏ। ਅੱਗੋਂ ਹੁਣ ਉਹਨਾਂ ਦਾ ਹੁਕਮ ਆ ਜੀ ਕਿੱਥੇ ਤੱਕ ਲੈ ਕੇ ਜਾਣਾਗੇ, ਇੱਥੇ ਹੀ ਰੱਖਣਾ ਆ, ਉਹਨਾਂ ਦਾ ਸਿਰ ਮੱਥੇ ਆ।
ਫਿਰ ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ ਫੂਡ ਕਾਰਟ ਲਾਉਂਦਿਆਂ ਨੂੰ?
ਸਾਨੂੰ ਬਾਈ 3 ਕੁ ਸਾਲ ਹੋਏ ਇੱਥੇ ਜੀ। ਹਾਂਜੀ, ਸਾਡੇ ਕੋਲ ਸਭ ਤੋਂ ਫੇਮਸ ਹੈ ਜੀ ਨਿਊਟਰੀ ਕੁਲਚਾ ਸਾਡਾ, ਵੈਜ ਬਿਰਯਾਨੀ ਹੈ ਜੀ, ਫਿਰ ਚਾਂਪ ਕੁਲਚਾ ਵੀ ਸਾਨੂੰ ਬਹੁਤ ਪਿਆਰ ਮਿਲਦਾ ਵਾ, ਬਾਕੀ ਛੋਲੇ ਕੁਲਚੇ ਹੈ।
ਅੱਛਾ, ਕਿਹੜੀ ਕਿਹੜੀ ਚੀਜ਼ ਜ਼ਿਆਦਾ ਫੇਮਸ ਹੈ ਤੁਹਾਡੀ?
ਹਰ ਚੀਜ਼ ਮਤਲਬ ਵਧੀਆ ਕੁਆਲਿਟੀ ਦੀ ਆ, ਟੇਸਟ ਵਾਈਜ਼ ਵੀ, ਹਾਈਜੈਨਿਕ ਵੀ ਹੈ।
ਅੱਛਾ, ਮਤਲਬ ਪਹਿਲਾਂ ਇਸ ਤੋਂ ਪਹਿਲਾਂ ਤੁਸੀਂ ਕੀ ਕਰਦੇ ਸੀਗੇ?
ਇਸ ਤੋਂ ਪਹਿਲਾਂ ਮੈਂ ਫੋਟੋਗ੍ਰਾਫੀ ਅਤੇ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਸੀਗਾ ਜੀ।
ਅੱਛਾ ਜੀ, ਤੇ ਫਿਰ ਉਹ ਲਾਈਨ ਚੰਗੀ ਨਹੀਂ ਲੱਗੀ ਤੁਹਾਨੂੰ?
ਹਾਂਜੀ। ਨਹੀਂ, ਲਾਈਨ ਤਾਂ ਸਗੋਂ ਸਾਰੀਆਂ ਚੰਗੀਆਂ ਹੁੰਦੀਆਂ, ਬਸ ਜਿਵੇਂ ਜਿਵੇਂ ਉਹਦਾ ਹੁਕਮ ਹੋਈ ਜਾਣਾ। ਉੱਧਰ ਜਿੰਨੀ ਦੇਰ ਡਿਊਟੀ ਲਿਖੀ ਸੀਗੀ ਕਰਤੀ, ਹੁਣ ਇੱਧਰ।
ਅੱਛਾ, ਐਡੀਟਰ ਸੀਗੇ ਤੁਸੀਂ, ਐਡੀਟਿੰਗ ਛੱਡ ਕੇ ਫਿਰ ਤੁਸੀਂ ਇਸ ਲਾਈਨ 'ਚ ਆ ਗਏ।
ਹਾਂਜੀ ਹਾਂਜੀ।
ਤੇ ਉਹਦੇ ਨਾਲੋਂ ਕੀ ਫਰਕ ਹੈ ਇਹਦੇ ਵਿੱਚ ਲੱਗਾ ਤੁਹਾਨੂੰ?
ਫਰਕ ਦੇਖੋ, ਫਰਕ ਤਾਂ ਬਹੁਤ ਜ਼ਿਆਦਾ ਆ, ਥੋੜ੍ਹਾ ਨਹੀਂ ਉਹ ਵੀ ਉਹਦੇ 'ਚ ਸੀਗਾ ਸਮਾਰਟ ਵਰਕ ਸੀਗਾ, ਬੈਠ ਕੇ ਆਪਾਂ ਕੰਪਿਊਟਰ 'ਤੇ ਕੰਮ ਕਰੀ ਜਾਣਾ।
ਹੂੰ
ਇੱਥੇ ਹਾਰਡ ਵਰਕ ਆ, ਬਿਲਕੁਲ ਉਲਟ ਹੀ ਆ ਉਹਦੇ।
ਹੂੰ
ਪਰ ਮੇਰਾ ਇੰਟਰਸਟ ਜ਼ਿਆਦਾ ਇੱਧਰ ਹੀ ਸੀਗਾ ਸ਼ੁਰੂ ਤੋਂ, ਲਾ ਲਓ ਬਚਪਨ ਤੋਂ ਹੀ, ਮਤਲਬ ਨਾ ਥੋਟ ਇੱਧਰ ਹੀ ਚੱਲਦੀ ਸੀਗੀ। ਬਾਕੀ ਹੁਣ ਜਦੋਂ ਮੌਕਾ ਜਿਹਾ ਮਿਲਿਆ, ਹੁਣ ਕਰੋਨਾ ਤੋਂ ਬਾਅਦ ਆਪਾਂ ਸ਼ੁਰੂ ਕੀਤਾ ਸੀਗਾ ਵੈਸੇ।
ਅੱਛਾ ਜੀ,
ਹਾਂਜੀ
ਠੀਕ ਹੈ। ਮਤਲਬ ਇਹ ਸਾਰੀ ਚੀਜ਼ ਫਿਰ ਮਾਰਨਿੰਗ ਸਟਾਰਟਿੰਗ ਕਿੱਦਾਂ ਹੁੰਦੀ ਹੈ? ਸਾਰੀ ਆਪ ਹੀ ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਮੈਂ ਅਤੇ ਮੇਰੀ ਵਾਈਫ ਰਲ ਕੇ ਦੋਨੇ ਤਿਆਰ ਕਰਦੇ ਹਾਂ ਜੀ।
ਅੱਛਾ,
ਸਵੇਰੇ 4 ਕੁ ਵਜੇ ਉੱਠ ਜਾਈਦਾ, ਬਸ ਫਿਰ 10 ਕੁ ਵਜੇ ਤਿਆਰ ਤਿਉਰ ਕਰਕੇ ਇੱਥੇ ਆ ਜਾਈਦਾ। ਹਾਂਜੀ।
ਤੇ ਲੋਕਾਂ ਵੱਲੋਂ ਕਿੱਦਾਂ ਦਾ ਪਿਆਰ ਮਿਲਦਾ ਪਿਆ?
ਪਿਆਰ ਬਹੁਤ, ਮਤਲਬ ਜਿੰਨੀ ਉਮੀਦ ਸੀ ਉਸ ਤੋਂ ਵੱਧ ਹੀ ਮਿਲਿਆ ਜੀ। ਗੁਰੂ ਸਾਹਿਬ ਦੀ ਬਹੁਤ ਕਿਰਪਾ ਆ। ਹਾਂ, ਉਸ ਚੀਜ਼ ਨੂੰ ਲੈ ਕੇ ਮਤਲਬ ਸੈਟਿਸਫੈਕਸ਼ਨ ਆ, ਤਾਂ ਹੀ ਇੱਥੇ ਹੁਣ 3 ਕੁ ਸਾਲ ਵਧੀਆ ਨਿਕਲੇ ਆਪਣੇ, ਅੱਗੋਂ ਵੀ ਪਰਮਾਤਮਾ ਵਧੀਆ ਲੰਘਾਵੇ। ਹਾਂਜੀ।
ਹੋਰ ਜ਼ਿਆਦਾ ਮੰਨ ਲਓ ਤੁਹਾਡੀ ਕਿਹੜੀ ਕਿਹੜੀ ਚੀਜ਼ ਨੂੰ ਲੋਕ ਜ਼ਿਆਦਾ ਕਰਦੇ ਆ? ਤੁਸੀਂ ਬਿਰਿਆਨੀ ਵਗੈਰਾ ਵੀ ਰੱਖੀ ਹੋਈ ਹੈ?
ਬਿਰਿਆਨੀ, ਹਾਂਜੀ, ਵੈਜ ਬਿਰਿਆਨੀ ਹੁੰਦੀ ਆਪਣੀ, ਉਹ ਵੀ ਮਾਰਕੀਟ ਤੋਂ ਅਲੱਗ ਹੀ ਹੁੰਦੀ ਹੈ। ਕਸਟਮਰ ਆਪ ਹੀ ਦੱਸਦੇ ਨੇ ਬਈ ਇਹੋ ਜਿਹੀ ਬਿਰਿਆਨੀ ਨਹੀਂ ਹੈਗੀ ਕਿਤੇ ਸ਼ਹਿਰ ਦੇ ਵਿੱਚ।
ਇਹ ਫਿਰ ਸਾਰਾ ਭਾਜੀ ਘਰੇ ਤਿਆਰ ਕਰਕੇ ਲਿਆਉਂਦੇ ਆ ਜਾਂ ਇੱਥੇ ਕਰਦੇ ਹੋ?
ਨਹੀਂ, ਤਿਆਰ ਘਰੋਂ ਹੀ ਕਰਕੇ ਲਿਆਉਂਦੇ ਹਾਂ। ਇੱਥੇ ਹੁਣ ਸਰਵ ਕਰਨ ਵਾਸਤੇ ਜਿਹੜਾ ਗਰਮ ਕਰਨਾ, ਕੁਲਚੇ ਗਰਮ ਕਰਨੇ ਆ ਨਾ, ਸਬਜ਼ੀ ਗਰਮ ਰੱਖਣੀ ਆ, ਉਹਨੂੰ ਮੇਨਟੇਨ ਕਰਕੇ ਰੱਖਣਾ, ਉਹ ਚੀਜ਼ਾਂ ਇੱਥੇ ਚੱਲਦੀਆਂ ਨੇ ਜੀ। ਹਾਂ,
ਫਿਰ ਕਸਟਮਰ ਸਾਰੇ ਰਿਪੀਟ ਨੇ?
ਰਿਪੀਟਡ ਕਸਟਮਰ ਵੀ ਨੇ, ਬਾਕੀ ਰੋਜ਼ ਨਵੇਂ ਐਡ ਵੀ ਹੁੰਦੇ ਆ। ਹਾਂਜੀ, ਰਿਪੀਟਡ ਹੀ ਲੈ ਕੇ ਆਉਂਦੇ ਨੇ ਨਵਿਆਂ ਨੂੰ, ਉਹ ਚੀਜ਼ ਦਾ ਬੈਨੀਫਿਟ।
ਬਿਲਕੁਲ, ਜਿੱਦਾਂ ਸਾਫ ਸੁਥਰਾ ਜਿਹੜਾ ਕੰਮ ਹੈ ਮਤਲਬ। ਅੱਛਾ, ਬਹੁਤ ਆਪਣੇ ਜਿਹੜੇ ਲੋਕ ਨੇ ਮਤਲਬ ਇਹੋ ਜਿਹੇ ਕੰਮ ਕਰਨ ਤੋਂ ਕਤਰਾਉਂਦੇ ਨੇ, ਹਨਾ? ਬਾਹਰ ਜਾ ਕੇ ਉਹ ਸਾਰਾ ਕੁਝ ਕਰਦੇ ਨੇ।
ਹਾਂ, ਇਹ ਪੰਜਾਬੀਆਂ 'ਚ ਸ਼ੁਰੂ ਤੋਂ ਥੋੜ੍ਹਾ ਜਿਹਾ ਰਿਹਾ ਜੀ ਵੀ ਇੱਥੇ ਨਹੀਂ ਕੋਈ ਕੰਮ ਕਰਨਾ ਆਪਾਂ ਜਿਹਨੂੰ ਆਪਾਂ ਨੀਵੇਂ ਲੈਵਲ ਦਾ ਸਮਝੀ ਜਾਂਦੇ ਹਾਂ, ਪਰ ਹੁੰਦਿਆਂ ਦਾ ਕੋਈ ਕੰਮ ਨਹੀਂ ਨੀਵਾਂ, ਵੀ ਬਾਹਰ ਜੋ ਮਰਜ਼ੀ ਕਰਾ ਲਓ।
ਹੂੰ ਹੂੰ
ਉਹ ਥੋੜ੍ਹੀ ਸੋਚ ਹੁਣ ਵੈਸੇ ਚੇਂਜ ਹੋ ਰਹੀ ਹੈ, ਮੈਂ ਦੇਖ ਰਿਹਾ, ਚਾਹੇ ਸੋਸ਼ਲ ਮੀਡੀਆ ਕਰਕੇ ਹੋ ਰਹੀ ਹੈ ਜੋ ਵੀ ਹੈ ਨਾ, ਜਾਂ ਮਜਬੂਰੀਆਂ 'ਚ ਹੋ ਰਹੀ ਹੈ।
ਹੂੰ
ਚਾਹੀਦੀ ਹੈ, ਟਾਈਮ ਸਮੇਂ ਦੀ ਮੰਗ ਆ ਜੀ ਹੁਣ ਇਹ ਵੀ ਆਪਾਂ ਸ਼ਰਮ ਲਾਹ ਕੇ ਪੰਜਾਬੀ ਹੀ ਅੱਗੇ ਆਈਏ, ਤਾਂ ਹੀ ਫਿਰ ਆਪਾਂ ਆਪਣੇ ਪੰਜਾਬ ਨੂੰ ਬਚਾ ਸਕਦੇ ਹਾਂ ਨਾ।
ਹੂੰ।
ਵੀ ਇੱਥੇ ਪੰਜਾਬੀ ਰਹਿੰਦੇ ਨੇ ਅਤੇ ਪੰਜਾਬੀ ਰਹਿੰਦੇ ਰਹਿਣ, ਉਹ ਜ਼ਰੂਰੀ ਆ।
ਸਾਫ ਸੁਥਰਾ। ਹਾਂ ਹਾਂ।
ਨਹੀਂ ਤਾਂ ਪੰਜਾਬ ਪੰਜਾਬੀਆਂ ਨਾਲ ਹੈ ਜੀ, ਨਹੀਂ ਤਾਂ ਫਿਰ ਇਹ ਫਿਰ ਤੁਹਾਨੂੰ ਪਤਾ ਹੀ ਆ ਕੀ ਬਣ ਜਾਣਾ।
ਹੂੰ। ਕੀ ਬਣਨਾ।
ਹਾਂ
ਬਿਲਕੁਲ, ਹੁਣ ਤਾਂ ਕਈ ਪਿੰਡਾਂ ਦੇ ਵਿੱਚ ਵੀ ਮੁਹਿੰਮ ਸ਼ੁਰੂ ਹੋਈ ਹੋਆ, ਮਤਲਬ ਵਰਕ ਕਰਨਾ ਨੌਜਵਾਨਾਂ ਨੇ ਸ਼ੁਰੂ ਕਰ ਦਿੱਤਾ ਹੋਇਆ।
ਹਾਂ ਹਾਂ, ਬਿਲਕੁਲ ਜੀ। ਹੁਣ ਆਪਣੀ ਯੰਗ ਜਨਰੇਸ਼ਨ ਅੱਗੇ ਆ ਰਹੀ ਨੇ ਇਸ ਚੀਜ਼ ਨੂੰ ਲੈ ਕੇ ਜੀ, ਕਿਉਂਕਿ ਬਾਹਰ ਦੇ ਵੀ ਕਾਫੀ ਬੰਦੇ ਮੈਂ ਦੇਖੇ ਮੁੜੇ ਨੇ ਵੀ ਉੱਥੋਂ ਦੇਖ ਲਏ ਰੰਗ ਢੰਗ ਕੀ ਆ, ਹਾਰਡ ਵਰਕ ਡਬਲ ਆ, ਨਾ ਆਪਣੇ ਲੋਕ ਨੇ, ਨਾ ਆਪਣੀ ਧਰਤੀ ਆ, ਨਾ ਆਪਣਾ ਕਲਚਰ ਆ, ਕੁਛ ਨਹੀਂ ਹੈਗਾ।
ਹੂੰ ਹੂੰ
ਚਲੋ ਜਿਨ੍ਹਾਂ ਦਾ ਦਾਣਾ ਪਾਣੀ ਉੱਥੇ ਲਿਖਿਆ ਉਹ ਸੈੱਟ ਨੇ, ਪਰ ਹੁਣ ਜਿਹੜੇ ਮੁੜਦੇ ਪਏ ਨੇ ਉਹਨਾਂ ਨੂੰ ਪਤਾ ਲੱਗਿਆ ਪੰਜਾਬ ਦੀ ਵੈਲਿਊ ਹੈ ਕੀ ਅਸਲ 'ਚ।
ਹੂੰ ਹੂੰ।
ਸੋ ਵਧੀਆ ਰਹੂਗਾ ਜੀ ਜੇ ਪੰਜਾਬੀ ਇੱਥੇ ਰਹਿ ਕੇ ਕੰਮ ਕਰਨ, ਬੈਟਰ ਆ ਮੇਰੇ ਹਿਸਾਬ ਨਾਲ।
ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਨਾ, ਬਸ ਕਿਰਤ ਕਰਨੀ ਚਾਹੀਦੀ ਹੈ ਤੇ।
ਇਹ ਕਦੀ ਨਹੀਂ, ਇਹ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਆਪਾਂ ਨੂੰ ਦਿੱਤਾ ਉਪਦੇਸ਼ ਆ ਜੀ ਵੀ ਕਿਰਤ ਕਰੋ, ਵੰਡ ਛਕੋ, ਹੈ ਨਾ, ਨਾਮ ਜਪੋ।
ਹੂੰ
ਉਸ ਹਿਸਾਬ ਨਾਲ ਤਾਂ ਫਿਰ ਕੋਈ ਕੰਮ ਛੋਟਾ ਹੈ ਨਹੀਂ। ਸਾਡੇ ਗੁਰੂ ਪੀਰ ਵੀ ਕੋਈ ਜੁੱਤੀਆਂ ਗੰਢਦਾ ਰਿਹਾ ਆ ਮੋਚੀ ਬਣ ਕੇ, ਕੋਈ ਕੱਪੜੇ ਹੈ ਨਾ ਰੰਗਦੇ ਰਹੇ ਨੇ, ਉਹ ਆਪਾਂ ਨੂੰ ਪਤਾ ਹੀ ਆ, ਗੁਰੂ ਗ੍ਰੰਥ ਸਾਹਿਬ 'ਚ ਸਾਰੇ ਬੈਠੇ ਨੇ ਆਪਣੇ।
ਹੂੰ। ਹਾਂ, ਬਿਲਕੁਲ।
ਅਤੇ ਅਸੀਂ ਕਿਉਂ ਫਿਰ ਆਪਣੇ ਆਪ ਨੂੰ ਕਹੀਏ ਅਸੀਂ ਛੋਟਾ ਕੰਮ ਕਰਨਾ? ਅਸੀਂ ਤਾਂ ਉਹਨਾਂ ਦੀ ਜੁੱਤੀ ਬਰਾਬਰ ਵੀ ਨਹੀਂ ਹੈਗੇ। ਜੋ ਉਹਨਾਂ ਨੇ ਕਰਤਾ ਅਸੀਂ ਕਰਨ ਤੋਂ ਕਿਉਂ ਸੰਗਦੇ ਹਾਂ ਜੀ।
ਅੱਛਾ, ਨਿਊਟਰੀ ਕੁਲਚੇ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੁਲਚੇ ਹੁੰਦੇ ਤੁਹਾਡੇ ਕੋਲ ਜਿਹੜੇ ਬਹੁਤ ਜ਼ਿਆਦਾ ਲੋਕ ਡਿਮਾਂਡ 'ਚ ਰਹਿੰਦੇ ਨੇ?
ਭਾਈ 50 ਰੁਪਏ।
ਨਿਊਟਰੀ ਕੁਲਚੇ ਤੋਂ ਇਲਾਵਾ ਸਾਡੇ ਕੋਲ ਦੂਜੇ ਨੰਬਰ 'ਤੇ ਵੈਜ ਬਿਰਿਆਨੀ ਚੱਲਦੀ ਹੈ ਜੀ, ਜਿਹੜੇ ਔਡਰ ਦੇ ਵੈਲਿਊ ਦੇ ਹਿਸਾਬ ਨਾਲ ਦੇਖੀਏ ਆਪਾਂ।
ਅੱਛਾ ਜੀ।
ਪਹਿਲੇ ਨੰਬਰ 'ਤੇ ਨਿਊਟਰੀ ਕੁਲਚਾ ਹੀ ਹੈ ਜੀ, ਕਿਉਂਕਿ ਸਟਾਰਟਿੰਗ ਹੀ ਉੱਥੋਂ ਕੀਤੀ ਸੀ ਪਹਿਲੇ ਦਿਨ ਤੋਂ।
ਹੂੰ ਹੂੰ।
ਫਿਰ ਨਾਲ ਜਿਵੇਂ ਡਿਮਾਂਡ ਵਧੀ ਵੀ ਲੋਕ ਰਾਈਸ ਦੀ ਡਿਮਾਂਡ ਕਰਦੇ ਸੀਗੇ, ਫਿਰ ਵੈਜ ਬਿਰਿਆਨੀ ਲੈ ਆਉਂਦੀ ਜੀ, ਛੋਲੇ ਕੁਲਚੇ, ਚਾਂਪ ਕੁਲਚਾ, ਮਤਲਬ ਮੈਨਿਊ ਵੱਡਾ ਹੁੰਦਾ ਜਾ ਰਿਹਾ। ਜਿਵੇਂ ਗੁਰੂ ਸਾਹਿਬ ਦਾ ਅੱਗੋਂ ਕੀ ਹੈ ਨਾ ਹੁਕਮ ਆ, ਰੈਸਟੋਰੈਂਟ ਵਾਲੀ ਸਾਈਡ ਲੈ ਕੇ ਜਾਣਾ, ਕਿੱਧਰ ਲੈ ਕੇ ਜਾਣਾ ਜਾਂ ਇੱਥੇ ਹੀ ਰੱਖਣਾ ਆ।
ਅੱਛਾ, ਤੁਹਾਡਾ ਏਮ ਕੀ ਆ? ਮਤਲਬ ਇਹ ਫੂਡ ਕਾਰਟ ਜਦੋਂ ਤੁਸੀਂ ਸ਼ੁਰੂ ਕੀਤੀ ਸੀਗੀ, ਉਸ ਟਾਈਮ ਜੇ ਇਸ ਨਾਲ ਗੱਲ ਕਰੀਏ ਤਾਂ ਤੁਸੀਂ ਇੱਕ ਦੋ ਆਈਟਮਾਂ ਹੀ ਰੱਖੀਆਂ ਸੀਗੀਆਂ। ਅੱਜ ਤਾਂ ਲਗਾਤਾਰ ਇਹ ਤੁਹਾਡੇ ਕਹਿਣ ਦੇ ਹਿਸਾਬ ਦੇ ਨਾਲ ਵੱਧਦੀਆਂ ਜਾ ਰਹੀਆਂ ਨੇ, ਤੇ ਅੱਗੇ ਕਿੱਥੇ ਤੱਕ ਲਿਜਾਣ ਦੀ ਸੋਚ ਹੈ?
ਹੂੰ। ਹਾਂਜੀ ਹਾਂਜੀ।
ਕੋਸ਼ਿਸ਼ ਤਾਂ ਰਹੂਗੀ ਜੀ ਹੋਟਲ ਜਾਂ ਰੈਸਟੋਰੈਂਟ ਜਾਂ ਢਾਬਾ ਘੱਟੋ ਘੱਟ ਵੀ ਉਹ ਤਾਂ ਆਪਾਂ ਉੱਥੇ ਤੱਕ ਤਾਂ ਜਾਈਏ।
ਹੂੰ ਹੂੰ
ਅੱਗੋਂ ਹੁਣ ਉਹਨਾਂ ਦਾ ਹੋਊਗਾ ਮੈਂ ਜੀ ਕਿੱਥੇ ਤੱਕ ਲੈ ਕੇ ਜਾਣਾ ਗੇ, ਇੱਥੇ ਹੀ ਰੱਖਣਾ ਆ, ਉਹਨਾਂ ਦਾ ਸਿਰ ਮੱਥੇ ਆ।
ਅੱਛਾ, ਚਾਂਪ ਵੀ ਸ਼ੁਰੂ ਕੀਤੀ ਹੈ ਤੁਸੀਂ ਹੁਣ, ਚਾਂਪ ਕੁਲਚਾ?
ਚਾਂਪ, ਗ੍ਰੇਵੀ ਚਾਂਪ ਹੁੰਦੀ ਜੀ ਆਪਣੇ ਕੋਲ।
ਅੱਛਾ ਜੀ।
ਹਾਂ, ਮਤਲਬ ਵਧੀਆ ਬਟਰ ਗ੍ਰੇਵੀ ਹੁੰਦੀ ਹੈ।
ਅੱਛਾ ਜੀ।
ਮਤਲਬ ਜਿਹਨੇ ਨਿਊਟਰੀ ਜਿਵੇਂ ਕਰਾਰੇਪਣ 'ਚ ਆ ਜਾਂਦੀ ਆ, ਉਹ ਥੋੜ੍ਹਾ ਸਪਾਈਸੀ ਘੱਟ ਹੁੰਦੀ ਆ, ਉਹਨਾਂ ਕਸਟਮਰ ਵਾਸਤੇ ਬੈਸਟ ਆ ਜੀ।
ਠੀਕ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਬਾਕੀਆਂ ਨੂੰ?
ਮੈਸੇਜ ਤਾਂ ਹੁਣ ਦੇਖੋ ਮੈਂ ਕੀ ਦੇਣਾ ਜੀ, ਹੁਣ ਮੈਂ ਉਹੀ ਜਿਹੜੀ ਗੁਰੂ ਸਾਹਿਬ ਦੀ ਮੇਰੇ ਕੰਨਾਂ 'ਚ ਗੱਲ ਗੂੰਜਦੀ ਆ, ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ, ਹੈ ਨਾ, ਪਿਆਰ ਬਣਾਈ ਰੱਖੋ, ਹਾਰਡ ਵਰਕ ਕਰਨ 'ਚ ਕਦੀ ਸੰਗੋ ਨਾ, ਅਤੇ ਤੁਹਾਨੂੰ ਫਲ ਉਹਦਾ ਕਦੇ ਨਾ ਕਦੇ ਮਿਲ ਹੀ ਜਾਣਾ।
ਹੂੰ
ਕਿਸੇ ਨੂੰ ਜਲਦੀ ਮਿਲਦਾ, ਕਿਸੇ ਨੂੰ ਲੇਟ ਮਿਲਦਾ ਜੀ, ਪਰ ਮਿਲਦਾ ਜ਼ਰੂਰ ਆ।
ਅੱਛਾ, ਇਹਦੀ ਟਾਈਮਿੰਗ ਕੀ ਰਹਿੰਦੀ ਹੈ ਤੁਹਾਡੀ? ਅਗਰ ਤੁਸੀਂ ਮਾਰਨਿੰਗ ਆਉਂਦੇ ਹੋ ਤਾਂ ਸ਼ਾਮ ਤੱਕ ਕਿੰਨੇ ਵਜੇ ਤੱਕ ਹੁੰਦੇ ਹੋ ਤੁਸੀਂ?
ਸਾਡੀ ਟਾਈਮਿੰਗ ਜੀ ਗਰਮੀ ਸਰਦੀ ਵੈਸੇ ਇੱਕੋ ਹੀ ਆ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 4 ਕੁ ਵਜੇ ਤੱਕ ਹੁੰਦੀ ਜੀ। ਹਾਂ ਹਾਂਜੀ, ਬਾਕੀ ਲੋਕੇਸ਼ਨ ਆਪਣੀ ਤੁਸੀਂ ਦੱਸ ਹੀ ਦੇਣਾ ਵਿੱਚ ਦੁੱਗਰੀ 'ਚ ਜੈਨ ਮੰਦਰ ਚੌਂਕ ਆ ਜੀ, 200 ਫੁੱਟਾ ਰੋਡ ਆ, ਉੱਥੇ ਸਿੰਘ ਐਂਡ ਕੋਰ ਨਾਮ ਦੀ ਆ ਯੈਲੋ ਕਲਰ ਦੀ ਕਾਰਟ ਲੱਗੀ ਹੁੰਦੀ ਆ, ਉੱਥੇ ਹਾਜ਼ਰ ਮਿਲਾਂਗੇ ਤੁਹਾਨੂੰ ਹਮੇਸ਼ਾ ਤੁਹਾਡੀ ਸੇਵਾ 'ਚ।